ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਲੀਪੁਰ ਪਹੁੰਚੇ ਆ। ਵਲੀਪੁਰ ਪਿੰਡ ਬਿਲਕੁਲ ਨਜ਼ਦੀਕ ਤਰਨਤਾਰਨ, ਤਹਿਸੀਲ ਜ਼ਿਲ੍ਹਾ ਵੀ ਵੈਸੇ ਤਰਨਤਾਰਨ ਹੀ ਲੱਗਦਾ। ਜਗਰਾਜ ਵੀਰ ਉਹਨਾਂ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਜਗਰਾਜ ਸਿੰਘ ਉਹਨਾਂ ਦਾ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਵੀਰ ਉਹਨਾਂ ਦੇ ਇਸ ਘਰੋਂ। ਅੱਜ ਵਹਿੜਾਂ ਦੀ ਗੱਲ ਕਰ ਲਈਏ ਤੇ ਗਿਣਤੀ ਦੇ ਵਿੱਚ ਤਕਰੀਬਨ ਕੋਈ 7 ਕੁ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਪਸ਼ੂ ਸਾਰੇ ਸੂਏ ਸਵਾਏ ਆ। ਤਕਰੀਬਨ ਦੋ ਕੁ ਵਹਿੜਾਂ ਜਿਹੜੀਆਂ ਇਹਨਾਂ ਦੇ ਵਿੱਚੋਂ ਮਹੀਨੇ ਦੇ ਏੜ ਗੇੜ ਜਿਹੜੀਆਂ ਸੂਈਆਂ ਨੇ, ਬਾਕੀ ਵਹਿੜਾਂ ਜਿਹੜੀਆਂ ਹੈਗੀਆਂ ਨੇ, ਠੀਕ ਆ ਜੀ, ਕੋਈ ਪੰਜ ਕੁ ਨਗ ਜਿਹੜੇ ਆ, ਕੋਈ 12 15, 12 15 ਦਿਨਾਂ ਦੇ ਦਰਮਿਆਨ ਇਹਨਾਂ ਦਾ ਸੂਆ। ਤੇ ਸਾਰੇ ਪਸ਼ੂ ਸੂਏ ਸਵਾਏ ਆ, ਵੱਛੇ ਜ਼ਿਆਦਾਤਰ ਇਹਨਾਂ ਵਹਿੜਾਂ ਦੇ ਮਗਰ ਆ, ਇੱਕ ਮਗਰ ਫੀਮੇਲ ਕਾਫ ਆ। ਬਾਕੀ ਪੂਰੀ ਡਿਟੇਲ ਆਪਾਂ ਵੀਰ ਜਗਰਾਜ ਦੇ ਨਾਲ ਗੱਲਬਾਤ ਕਰ ਲਵਾਂਗੇ। ਅੱਜ ਤਰੀਕ ਨੋਟ ਕਰ ਲਓ ਤੁਸੀਂ, 7 ਫਰਵਰੀ ਆ ਤੇ ਸਮਾਂ ਤਕਰੀਬਨ ਕੋਈ 3, 3:30 ਵਜੇ, 4 ਵਜੇ ਦਾ ਸਮਾਂ ਇਹ ਵੀਡੀਓ ਦਾ। ਬਾਕੀ ਇੱਕ ਜ਼ਰੂਰੀ ਬੇਨਤੀ ਆਪਣੇ ਸਾਰੇ ਭੈਣ ਭਰਾਵਾਂ ਨੂੰ ਹਰ ਵਾਰੀ ਹੁੰਦੀ ਆ ਹਰੇਕ ਵੀਡੀਓ ਦੇ ਵਿੱਚ ਵੀ ਆਪਣੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆ। ਆਨਲਾਈਨ ਕੋਈ ਭਰਾ ਸੌਦਾ ਕਰਦਾ ਤੇ ਬੇਸ਼ੱਕ ਤੁਸੀਂ ਵੀਡੀਓ ਕਾਲ ਤੇ ਚੁਆਈ ਕਰਵਾ ਕੇ ਵੀ ਆਪਣੀ ਤਸੱਲੀ ਜਿਹੜੀ ਯਕੀਨੀ ਬਣਾ ਲਿਓ, ਠੀਕ ਹੈ ਜੀ। ਪੂਰੀ ਗੱਲਬਾਤ ਕਰਦੇ ਆ। ਵਲੀਪੁਰ ਪਿੰਡ ਬਿਲਕੁਲ ਨਜ਼ਦੀਕ ਪਲਾਸੌਰ, ਬੁੱਗਾ ਪਿੰਡ, ਚਤਾਲਾ ਤੇ ਜੰਡੋਕੇ ਸਰਹਾਲੀ, ਠੀਕ ਹੈ ਜੀ। ਇਹ ਥੋੜੀ ਥੋੜੀ ਦੂਰੀ ਤੇ ਆ ਤੇ ਤਰਨ ਤਾਰਨ ਤੋਂ ਤਕਰੀਬਨ ਕੋਈ 2-3 ਕਿਲੋਮੀਟਰ ਦੀ ਦੂਰੀ ਆ ਸਾਰੀ। ਸਭ ਤੋਂ ਪਹਿਲਾਂ ਵੀਰ ਜਗਰਾਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਕੀ ਹਾਲ ਜੀ?
ਬੜੇ ਵਧੀਆ ਭਰਾ, ਆਪਦੇ ਸੁਣਾ।
ਵਧੀਆ ਵਧੀਆ ਆਪਣੇ।
ਠੀਕ ਆ। ਅੱਛਾ ਜਗਰਾਜ ਵੀਰੇ, ਮਾਲ ਇਸੇ ਤਰ੍ਹਾਂ ਹੀ ਘੱਟੋ ਘੱਟ ਵੀ ਪੰਜ ਸੱਤ ਨਗ ਆਪਣੇ ਕੋਲ ਹੁੰਦੇ ਆ, ਬਾਕੀ ਆਪਾਂ ਪਰਸੋਂ ਚੌਥ ਦਾ ਹੀ ਵਾਰ ਰਾਬਤਾ ਬਣਾਉਣ ਡਏ ਆ ਤੇ ਗੱਲਬਾਤ ਵਿੱਚ ਚਲੋ ਅੱਗੇ ਪਿੱਛੇ ਹੋ ਜਾਂਦਾ ਰਿਹਾ।
ਹਾਂਜੀ ਸੰਧੂ ਸਾਹਿਬ। ਹਾਂ ਹਾਂ, ਉਹ ਤੁਹਾਡਾ ਵੀ ਨੀ ਟਾਈਮ ਲੱਗਾ ਥੋੜਾ ਚਿਰ।
ਹਾਂਜੀ,
ਹਾਂਜੀ ਹਾਂਜੀ, ਫਿਰ ਏਦਾਂ ਮਾਲ ਆਉਂਦਾ ਵਿਕ ਜਾਂਦਾ।
ਠੀਕ ਆ ਵੀਰੇ,
ਮਾਲ ਤੁਹਾਨੂੰ ਬੜਾ ਸਾਫ ਸੁਥਰਾ ਹੋਵੇ ਫਿਰ ਵਿਕ ਜਾਂਦਾ, ਖਲੋਂਦਾ ਨਹੀਂ ਅੱਡੇ ਤੇ। ਹਾਂਜੀ ਹਾਂਜੀ
ਠੀਕ ਆ ਵੀਰੇ, ਠੀਕ ਆ, ਠੀਕ ਆ। ਅੱਛਾ ਜਗਰਾਜ ਭਾਈ, ਅੱਜ ਆਪਾਂ ਟੋਟਲ ਜਿਹੜੀਆਂ 7 ਵਹਿੜਾਂ ਦਿਖਾਉਣੀਆਂ ਨੇ, ਵਹਿੜਾਂ ਸਾਰੀਆਂ ਸੂਈਆਂ ਨੇ?
ਹਾਂਜੀ ਸੰਧੂ ਸਾਹਿਬ, ਹਾਂਜੀ ਹਾਂਜੀ, ਸਾਰੀ ਸੂਈ ਆ ਜੀ।
ਠੀਕ ਆ ਜੀ। ਬਾਕੀ ਜ਼ਿਆਦਾਤਰ ਉਹੀ ਇਹ ਗੱਲਬਾਤ, ਜੇ ਜਿਵੇਂ ਗਰਮੀ ਆ ਗਈ ਉਵੇਂ ਵਹਿੜਾਂ ਵੀ ਆ ਗਈਆਂ ਕ੍ਰੋਸ ਹੈ।
ਹਾਂਜੀ ਹਾਂ ਹਾਂ, ਵੈੜ ਵੱਡੀਆਂ ਪਹਿਲਾਂ, ਹੁਣ ਫਿਰ ਨਿੱਕੀਆਂ ਲਿਆਂਦੀਆਂ, ਹੁਣ ਗਰਮੀ ਦੇ ਵਿੱਚ ਕ੍ਰੋਸ ਵਾਰਾ ਖਾਣੀਆਂ।
ਹਾਂ ਠੀਕ ਆ ਜੀ।
ਹਾਂਜੀ ਹਾਂਜੀ
ਅੱਛਾ ਜਗਰਾਜ ਵੀਰੇ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਜੇ ਪਹਿਲਾਂ? ਵੈਸੇ ਅੱਜ ਮੈਨੂੰ ਲੱਗਦਾ ਵੀ ਸਾਹੀਵਾਲ ਜਰਸੀ ਕ੍ਰੋਸ ਅੰਗ ਤੇ ਐਚਐਫ ਦੇ ਵਿੱਚ ਕ੍ਰੋਸ ਅੰਗ ਤੇ ਯਾਰ ਸ਼ੇਅਰ ਵੀ ਇੱਕ ਆ ਗਈ ਹੈ, ਹੈ ਵੀ ਨਸਲਾਂ ਬਰੀਡਾਂ ਸਾਰੀਆਂ ਫਿਰ ਆ ਗਈਆਂ ਅੱਜ, ਹੈਨਾ।
ਹਾਂਜੀ ਹਾਂਜੀ, ਸਾਰੇ ਹੀ ਹੈਗੇ ਆ, ਜਿੱਦਾਂ ਇਹਦਾ ਦਿਲ ਕਰੇ ਲੈਣ ਦਾ, ਸਾਰੇ ਸਾਰੇ ਨਗ ਹੀ ਹੈਗੇ ਅੱਜ। ਹਾਂਜੀ ਹਾਂਜੀ, ਆਇਰ ਸ਼ਹਿਰ ਤੋਂ।
ਲੈ ਵੀ ਸ਼ੁਰੂਆਤ ਇਸੇ ਐਰ ਸ਼ਹਿਰ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ,
ਤੇ ਇਹਦਾ ਜਗਰਾਜ ਵੀਰ ਸੂਆ ਕਿੰਨਵਾਂ?
ਸੂਆ ਇਹਦਾ ਦੂਜਾ ਦੱਸਿਆ ਹੈ, ਕੋਈ ਤੀਜਾ ਵੀ ਮੰਨ ਸਕਦਾ, ਆਪਣੀ ਸਮਝ ਨਾਲ ਲੈਣੀ ਕਿਸੇ ਨੇ।
ਠੀਕ ਹੈ ਜੀ।
ਹਾਂਜੀ, ਤੇ ਦੁੱਧ ਸੰਧੂ ਸਾਹਿਬ ਇਸ ਵੇਲੇ 24-25 ਲੀਟਰ ਤਿਆਰ ਹੋਊਗਾ, ਆਪਾਂ 30 ਨਹੀਂ ਕਹਿ ਦੇਣਾ, ਵਿਖਾਵਾ 30 ਵਾਲਾ ਹੀ ਆ।
ਇਸ ਵਕਤ 24-25 ਲੀਟਰ।
ਹਾਂ, 24-25 ਲੀਟਰ ਦੇ ਚੱਲਣ ਦੀ।
ਲਓ ਵੀ 24-25 ਲੀਟਰ ਇਸ ਵਕਤ ਦੋਸਤੋ ਦੁੱਧ ਤਿਆਰ ਆ। ਬਾਕੀ ਬਹੁਤ ਘੱਟ ਆਪਾਂ ਦੇਖਦੇ ਆ, ਉਹ ਵੀ ਐਰ ਸ਼ਹਿਰ ਦੇ ਵਿੱਚ, ਠੀਕ ਆ ਜੀ। ਇੰਨੇ ਵਧੀਆ ਚੰਗੇ ਮਿਲਕ ਤੇ ਜਿਹੜੀ ਇਹ ਵਹਿੜ ਚੱਲਣ ਡਈ ਆ, 24-25 ਲੀਟਰ ਦੁੱਧ। ਇੱਕ ਵਾਰੀ ਫੇਰ ਕਨਫਰਮ ਕਰ ਦਿੰਦੇ ਆਪਾਂ, ਠੀਕ ਆ ਜੀ, ਸਾਰੇ ਭਰਾਵਾਂ ਨੂੰ। ਹਾਈਟ ਮੀਡੀਅਮ ਦੇ ਵਿੱਚ ਆ, ਜਿਵੇਂ ਇੱਕ ਪੰਜਾਬ ਵਾਲੀ ਜਰਸੀ ਵੇਖ ਲਈ ਤੇ ਇਹ ਵੇਖ ਲਈ, ਇੱਕ ਗੱਲਬਾਤ ਹੀ ਆ। ਛੋਟਾ ਕੰਨ ਵਿੱਚ ਐਰ ਸ਼ਹਿਰ ਦੇ ਕੋਈ ਵੀਰ ਜਰਸੀ ਕ੍ਰੋਸ ਮੰਨ ਸਕਦਾ। ਬਾਕੀ ਦੁੱਧ ਬਾਅਦ ਕਰਮ ਵਾਲੀ ਨੂੰ ਚੰਗਾ ਲੱਗਾ। ਤੇ ਜਗਰਾਜ ਨੂੰ ਦਿਨ ਕਿੰਨੇ ਹੋ ਗਏ ਵੀਰੇ?
ਦਿਨ ਸੰਧੂ ਸਾਹਿਬ ਨੂੰ 15 ਕੁ ਹੋਏ ਜੇ ਸੂਈ ਨੂੰ। ਹਾਂ, 12-15 ਦਿਨ।
15 ਕੁ ਦਿਨ ਹੋ ਗਏ ਆ। ਲਓ ਜੀ, 15 ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਅੱਜ ਇਹਨੂੰ ਸੂਈ ਨੂੰ। ਤੇ ਚੋਣ ਚਵਾ ਦੀ ਓਕੇ ਰਿਪੋਰਟ ਆ ਵੀਰੇ?
ਹਾਂ ਸੰਧੂ ਸਾਹਿਬ, ਬਹੁਤ ਠੰਡੀ ਆ, ਚੋਣ ਚਵਾ ਬਹੁਤ ਵਧੀਆ, ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਬੱਚੇ ਤੋਂ ਬਿਨਾਂ ਹੀ ਬਹਿ ਜੇ ਥੱਲੇ।
ਲਓ ਜੀ, ਸੋ ਚੈੱਕ ਕਰੋ ਦੋਸਤੋ, ਆਹ ਕਰੋ ਚੈੱਕ, ਠੀਕ ਆ ਜੀ। ਸੋ ਚਵਾਈ ਚਵੂਈ ਚੰਗੀ ਆ, ਕੋਈ ਵੰਗਾ ਢੰਗਾ ਪਾਉਣ ਦੀ ਲੋੜ ਨਹੀਂ ਗੀ, ਉਹ ਕਿਸੇ ਭਰਾ ਦੀ ਇੱਛਾ ਪਾਉਣਾ ਪਾ ਲਵੇ, ਠੀਕ ਆ ਜੀ। ਆਹ ਵੇਖੋ। ਲਓ ਜੀ। ਸੋ ਕੋਈ ਕਿਸੇ ਰਕਮ ਦਾ ਭੋਰ ਜਾਂ ਕੋਈ ਛੱਟਾ ਨਹੀਂਗਾ। ਠੀਕ ਹੈ ਵੀ। ਠੀਕ ਹੈ। ਮਗਰ ਇਹਦੇ ਵੱਛਾ ਵੀਰੇ?
ਹਾਂਜੀ, ਵੱਛਾ ਵੱਛਾ।
ਲਓ ਜੀ, ਮਗਰ ਇਹਦੇ ਵੱਛਾ ਮੇਲ ਕਾਫ ਆ, ਠੀਕ ਆ ਜੀ। ਸੋ ਬਾਕੀ ਢਾਂਚੇ ਢੂੰਚੇ ਦੀ ਚੰਗੀ ਆ ਵੈੜ। ਤੇ ਧਾਰਾਂ ਜਗਰਾਜ ਅਗਲੇ ਪਿਛਲੇ ਥਣਾਂ ਦੀਆਂ ਐ ਬਰਾਬਰ ਵੀ?
ਬਰਾਬਰ ਬਰਾਬਰ।
ਐ ਖਾਲੀ ਬਿਲਕੁਲ ਇੱਕ ਸਾਰ ਹੁੰਦੀ ਆ। ਠੀਕ ਆ। ਲਓ ਵੀ ਇਹ ਦੋਸਤੋ ਵੈੜ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਚੰਗੀ ਆ। ਬਾਕੀ ਮੇਰੇ ਭਰਾ ਕਿਸੇ ਡੇਅਰੀ ਫਾਰਮਰ ਨੇ ਪਾਉਣੀ ਆ ਡੇਅਰੀ ਪਰਪਸ ਵਾਸਤੇ ਤੇ ਤੁਸੀਂ ਸੌਦਾ ਕਰ ਲਿਓ। ਚੰਗਾ ਇਸ ਵਕਤ ਦੁੱਧ ਕੋਈ 25-24 ਲੀਟਰ ਇਹਦੇ ਥੱਲੇ ਹਾਜ਼ਰ। ਤੇ ਇਹਦੀ ਜਗਰਾਜ ਵੀਰੇ ਕੀ ਕੀਮਤ, ਕੀ ਡਿਮਾਂਡ ਕਰਦਾ?
80,000 ਦੀ ਦੇ ਦਈਏ।
80,000 ਦੀ?
ਹਾਂਜੀ।
ਵੀ ਰਿਆਇਤ ਜੀ ਜਿੰਨੀ ਵੀ ਹੈਗੀ ਆ, ਤੁਸੀਂ ਆਪਦੀ ਸਮਝ ਨਾਲ ਛੋੜ ਛੱਪਾ ਕਰਕੇ, ਆਪਾਂ ਇੱਕ ਥੋੜਾ ਜਿਹਾ ਵਕਫਾ ਪੈ ਗਿਆ ਵਿੱਚ ਵੀਡੀਓ ਨੂੰ ਵੀ, ਜਿੰਨਾ ਵੀ ਹੋ ਸਕਦਾ ਮਾਣ ਤਾਨ ਕਰਕੇ ਦੇ ਦਈਏ।
65,000 ਦੀ ਦੇ ਦਾਂਗੇ ਸੰਧੂ ਸਾਹਿਬ।
ਵੀ ਯੈਸ ਨੋ ਹੀ ਆ ਵੀ ਐਂਡ ਪੱਥਰ ਤੇ ਲੀਕ ਵਾਲਾ ਹੀ ਕੰਮ ਹੋਵੇ ਵੀ ਗੱਲਬਾਤ।
ਹਾਂਜੀ, yes no। ਸੰਧੂ ਸਾਹਿਬ, ਬਾਕੀ ਦੇਣੀ ਨਹੀਂ ਨਾ, 24-25 ਲੀਟਰ ਦੁੱਧ ਹਾਜ਼ਰ ਹੈ, ਇਹ ਨਾ ਕੋਈ ਕਹਿ ਦੇ ਕਿ 18-20 ਹੋਊਗਾ।
ਚਲੋ ਤੁਸੀਂ ਵਪਾਰ ਲੈਣਾ, ਆਪਾਂ ਵੀ ਬਾਹਰ ਤੁਰੇ ਫਿਰਦੇ ਆ ਵੀ ਹੁਣ 65,000 ਦੇ ਵਿੱਚ 25-24 ਲੀਟਰ ਲਈ ਵੈਸੇ ਤਾਂ ਵੀਰਾਂ ਨੇ ਕਹਿਣਾ ਵੀ ਖਰੇ ਜਾ ਕੇ ਵੇਖੀਏ ਕਿਤੇ ਮਜ਼ਾਕ ਹੀ ਨਾ ਕਰਦਾ ਹੋਵੇ ਜਗਰਾਜ। ਠੀਕ ਆ। ਲਓ ਵੀ 65,000 ਦੀ।
ਆਪਣੇ ਤੋਂ ਕੰਡਾ ਹੀ ਪਿਆ ਫਰਸ਼ੀ, ਉਹਦੇ ਤੋਲ ਕੇ ਦੇਵਾਂਗੇ ਦੁੱਧ।
ਲਓ ਵੀ 65,000 ਦੀ ਦੋਸਤੋ ਇਹ ਵੈੜ ਮਿਲ ਜੂਗੀ। ਬਾਕੀ ਬਹੁਤ ਖੂਬਸੂਰਤ ਆ, ਉੱਤੋਂ ਪਿੰਡੇ ਪੁੰਡੇ ਦੀ ਵੀ ਜੇ ਗੱਲ ਕਰ ਲਈਏ, ਬੜੀ ਸ਼ਾਈਨਿੰਗ ਕਰਦਾ ਪਿੰਡਾ, ਚਮਕ ਦਮਕ ਬੜੀ ਆ ਤੇ ਹਵਾਨੇ ਚੱਡੇ ਦੀ ਵੀ ਬੜੀ ਬਾਕਮਾਲ ਆ।
ਸਾਫ ਸੰਧੂ ਸਾਹਿਬ, ਜਿੰਨੀ ਵੀ ਹੈਗੀ ਕਰਤੂਤ ਵਾਲੀ ਸਾਰੀ ਵੈੜ।
ਚੰਗੀ ਆ, ਠੀਕ ਆ ਜੀ।
ਬਾਕੀ ਇਹਨੂੰ ਗਰਮੀ ਦੀ ਕੋਈ ਪਰਵਾਹ ਨਹੀਂ ਏਡੀ।
ਹਾਂਜੀ ਹਾਂਜੀ, ਠੀਕ ਆ। ਇਸ ਤੋਂ ਬਾਅਦ ਜਗਰਾਜ ਵੀਰੇ ਇੱਧਰ ਆ ਜਾ ਤੇ ਇੱਕ ਆਪਣੇ ਕੋਲ ਆ ਕ੍ਰਾਸ ਵੈੜ ਖੜੀ ਆ।
ਹਾਂਜੀ ਸੰਧੂ ਸਾਹਿਬ, ਇਹ ਵੀ HF ਦਾ ਕ੍ਰੋਸ ਆ।
ਹਾਂਜੀ।
ਤੀਸਰਾ ਸੂਆ ਜੇ ਵੀ।
ਤੀਜਾ ਸੂਆ।
ਹਾਂਜੀ ਹਾਂਜੀ।
14-15। ਸਮਾਂ ਕਿੰਨਾ ਹੋ ਗਿਆ?
ਸਮਾਂ ਇਹਨੂੰ ਸੰਧੂ ਸਾਹਿਬ ਮਹੀਨਾ ਹੋ ਗਿਆ ਸੂਈ ਨੂੰ।
ਮਹੀਨੇ ਕੁ ਦੀ ਸੂਈ ਆ।
ਹਾਂਜੀ, ਉਹ ਮੇਲ ਕਾਫ ਇਹਦੇ ਮਗਰ।
ਲਓ ਵੀ ਇੱਧਰ ਮੇਲ ਕਾਫ ਆ ਬੱਚਾ।
ਹਾਂਜੀ ਹਾਂਜੀ।
ਲਓ ਵੀ ਆ ਜਿਹੜਾ ਦੋਸਤੋ ਡੱਬਾ ਬੱਚਾ ਇਸ ਵੈੜ ਦਾ, ਮਹੀਨੇ ਕੁ ਦੀ ਸੂਈ ਆ। ਤੇ ਜਿਹੜੀ ਪਹਿਲੀ ਵੈੜ ਆ ਯਾਰ ਸ਼ੇਰ, ਉਹਦਾ ਬੱਚਾ ਕਿੱਥੇ ਸੀ?
ਉਹਦਾ ਸੰਧੂ ਸਾਹਿਬ ਲਾਲ ਬੱਚਾ।
ਆਹੋ, ਉਹ ਵੀ ਦਿਖਾ ਦਿਓ। ਲਓ ਜੀ, ਇਹ ਬੱਚਾ ਵੱਛਾ ਆਇਰ ਸ਼ਹਿਰ ਦਾ ਜਿਹੜੀ ਆਪਾਂ ਤੁਹਾਨੂੰ 25-24 ਲੀਟਰ ਵਾਲੀ ਦਿਖਾਈ ਆ। ਸੋ ਦੋਵੇਂ ਬੱਚੇ ਤੁਸੀਂ ਦੇਖ ਲਏ ਆ। ਮਹੀਨੇ ਕੁ ਦੀ ਸੂਈ ਆ ਤੇ ਸੂਆ ਤੀਜਾ। ਜਗਰਾਜ, ਕਿੰਨਾ ਦੁੱਧ
ਤੀਜਾ, ਤੀਜਾ ਸੰਧੂ ਸਾਹਿਬ, 14-15 ਲੀਟਰ, 15 ਹੋਊਗਾ ਪੱਕਾ।
ਹਾਂਜੀ।
ਬਾਕੀ ਆਪਾਂ 14 ਮੰਨ ਕੇ ਦੇਣੀ ਆ।
ਲਓ ਵੀ 15 ਹੋਵੇ ਨਾ ਹੋਵੇ ਤੇ ਬਾਕੀ 14 ਲੀਟਰ ਦੋਸਤੋ, ਜਿਹੜਾ ਕਿਸੇ ਭਰਾ ਨੇ ਚੋ ਲੈਣਾ ਭਾਂਡੇ 'ਚ ਪੈਣ ਵਾਲਾ ਦੁੱਧ, ਉਹ 14 ਲੀਟਰ ਹੀ ਆ। ਹਾਈਟ ਮੀਡੀਅਮ ਦੇ ਵਿੱਚ।
ਸਾਹਿਬ ਜ਼ਿਆਦਾ ਹੀ ਇਹਦਾ, ਬਾਕੀ ਦੁੱਧ ਇੰਨਾ ਜਿੰਨਾ ਹੋਊਗਾ 14 ਲੀਟਰ।
ਬਾਕੀ ਚੱਡੇ ਚੁੱਡੇ ਦੀ ਸਾਫ਼ ਹੀ ਆ।
ਹਾਂਜੀ ਹਾਂਜੀ, ਸਾਫ਼ ਸਾਫ਼।
ਧਾਰ ਧੂਰ ਉਹੀ ਫਿਰ ਮੋਟੀ ਉਸੇ ਤਰ੍ਹਾਂ
ਹਾਂ, ਮੋਟੀ ਮੋਟੀ ਬਿਲਕੁਲ, ਕੋਈ ਧਾਰ ਘੱਟ ਵੱਧ ਨਹੀਂ ਹੈਗੀ ਥਣ ਦੀ।
ਲਓ ਵੀ ਬਾਕੀ ਦੋਸਤੋ ਹਵਾਨਾ ਇੱਕ ਸਾਰ ਆ ਬਿਲਕੁਲ ਬੈਕ ਸਾਈਡ ਤੋਂ। ਨਾੜਾਂ ਨੂੜਾਂ ਹਵਾਨੇ ਚੱਡੇ ਦੇ ਉੱਪਰ ਕਾਫੀ ਆ। ਚਲੋ ਜਿੰਨਾ ਕੁ ਦੁੱਧ ਬਰੀਡ ਦੇ ਹਿਸਾਬ ਨਾਲ ਲੱਗਾ ਇਹਨੂੰ, ਠੀਕ ਆ ਜੀ, ਬਹੁਤ ਆ। ਜਿੱਡੇ ਕੁ ਹਾਈਟ ਕੱਦ ਦੇ ਹਿਸਾਬ ਨਾਲ ਲੱਗਾ ਦੁੱਧ ਬਹੁਤ ਆ, ਠੀਕ ਆ ਜੀ। ਸੋ 14 15, 14 15।
ਹਾਂਜੀ।
ਸੋ ਮਹੀਨੇ ਕੁ ਦਾ ਸੂਆ ਤੇ ਨਾਰਮਲੀ ਚਲੋ ਜਗਰਾਜ, ਵੇਚਣ ਬਾਰੇ ਇਹ ਨਹੀਂ ਆਪਾਂ ਕਹਿੰਦੇ ਵੀ 18 17, ਵੀ ਹੁਣ ਜਿੰਨਾ ਦੁੱਧ ਚਵਾ ਸਕਦੇ ਵੀ 14 15 14 ਲੀਟਰ।
ਨਹੀਂ, ਟਿਕੀ ਆ ਸੰਧੂ ਸਾਹਿਬ, ਹਾਂਜੀ ਹਾਂਜੀ, ਕਿਉਂਕਿ ਮਹੀਨਾ ਆ ਗਿਆ ਹੁਣ, ਇਹ ਤੋਂ ਵੱਧ ਕੀ ਦੇ ਦੂਗੇ।
ਹਾਂ, ਉਹ ਇਸ ਤੋਂ ਬਾਅਦ ਹੁਣ ਵੇਖੋ ਕੀ ਆ ਵੀ 14 ਕੁ ਲੀਟਰ 15 ਲੀਟਰ ਚਵਾਈ ਚੱਲੂਗੀ।
ਹਾਂਜੀ ਹਾਂਜੀ।
ਹਾਂ, ਲਓ ਵੀ 14 15 ਕੁ ਲੀਟਰ ਵਾਲੀ ਦੋਸਤੋ ਇਹ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਠੀਕ ਆ ਜੀ। ਸੋ ਚੋਣ ਚਵਾ ਦੀ ਚੰਗੀ ਆ, ਕਿਸੇ ਪਸ਼ੂ 'ਚ ਕੋਈ ਡਿਫੈਕਟ ਹੋਇਆ, ਕੋਈ ਧਾਰਾਂ ਦੀ ਵਾਧ ਘਾਟ ਹੋਈ ਤੇ ਉਹ ਵੀਰ ਜਗਰਾਜ ਨਾਲ ਪਹਿਲਾਂ ਹੀ ਗੱਲਬਾਤ ਹੋਈ ਆ ਵੀ ਜ਼ਿਆਦੇ ਪਸ਼ੂ ਆ, ਕੱਲੇ ਕੱਲੇ ਪਸ਼ੂ ਦੀ ਧਾਰ ਮਾਰ ਕੇ ਨਹੀਂ ਦਿਖਾ ਸਕਦੇ, ਵੀਡੀਓ ਦਾ ਬਿਲਕੁਲ ਜਿਹੜਾ ਸਮਾਂ ਵੱਧ ਜਾਂਦਾ। ਤੇ ਜਗਰਾਜ, ਇਹਦਾ ਮੁੱਲ ਵੀਰੇ ਕੀ ਕਰਦਾ?
50 ਦੇ ਦਈਏ।
50 ਦੀ ਮਾਨਤਾਨ ਕਰਕੇ ਦੇ ਦਈਏ, ਪੂਰੀਆਂ ਲੈਸਾਂ ਲੂਸਾਂ ਕਰਕੇ।
ਹਾਂਜੀ।
ਮੈਨੂੰ ਲੱਗਦਾ ਵੀ ਅੱਗੇ 25 ਕਿਲੋ ਵਾਲੀ ਦਾ ਵੀ ਕੋਈ ਢਿੱਲ ਨਹੀਂ ਕੀਤੀ ਤੇ 5 ਡਾ ਦਿਓ, 45 ਦੇ ਦਿਓ।
ਪੰਜ ਡਾ ਦਈਏ। ਹਾਂਜੀ।
ਹੋਰ ਵੀ ਹੁੰਦੀ ਤੇ ਹੋਰ ਲੈਸ ਕਰ ਦਈਏ।
1000 ਛੱਡ ਦਾਂਗੇ ਹੋਰ, 1000 ਛੱਡ ਦਈਏ।
ਠੀਕ ਆ ਜੀ, 44,000 ਦੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, 44,000 ਦੀ ਇਹ ਵਹਿੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਸੋ 15 14 15 14 ਲੀਟਰ ਦੋਸਤੋ ਦੁੱਧ ਚਵਾਉਂਦੀ ਜਾਊਗੀ ਪੂਰਾ ਗਰਮੀ ਭਰ। ਅਜੇ ਸੂਈ ਨੂੰ ਮਹੀਨਾ ਕੀ ਹੋਇਆ, ਬੱਚਾ ਤੁਹਾਨੂੰ ਆਪਾਂ ਡੱਬਾ ਵਿਖਾਈ ਦਿੱਤਾ ਇਹਦਾ।
ਹਾਂ ਹਾਂ ਸੰਧੂ ਸਾਹਿਬ।
ਸੋ ਚੰਗੀ ਆ, ਬਾਕੀ ਮੂੰਹ ਮੱਥੇ ਦੀ ਚੰਗੀ ਆ। ਕ੍ਰੋਸ ਇਹ ਸਾਰੀਆਂ ਵਹਿੜਾਂ ਹੋਣਗੀਆਂ, ਕੋਈ ਕਿਸੇ ਦੇ ਵਿੱਚ ਪਿਓਰ ਨਹੀਂ ਹੋਊਗੀ। ਕ੍ਰੋਸ ਵਹਿੜਾਂ ਨੇ ਜਿਵੇਂ ਗਰਮੀ ਦੇ ਵਿੱਚ ਗਾਂ ਪਸ਼ੂ ਚੱਲਣੇ ਆ। ਅੱਗੇ ਜਗਰਾਜ ਆ ਆਪਣੇ ਕੋਲ ਇੱਕ ਹੋਰ ਬਿਲਕੁਲ ਇਹਨਾਂ ਬੇਨੇ ਤੇ ਹੀ ਬਿਲਕੁਲ ਇਸੇ ਕੁਆਲਿਟੀ 'ਚ ਹੀ ਆ।
ਹਾਂਜੀ ਸੰਧੂ ਸਾਹਿਬ, ਇਹ ਪਹਿਲਾ ਸੂਆ ਦੱਸਦੇ ਘਰ ਵਾਲੇ, ਥੋੜੀ ਪੱਕ ਕੇ ਇਸ ਤਰ੍ਹਾਂ ਡੰਗਰ ਸੂੰਦਾ ਵਾ।
ਅੱਛਾ ਜੀ,
ਚਲੋ ਕੋਈ ਦੂਸਰਾ ਮੰਨ ਕੇ ਸੌਦਾ ਕਰ ਲਿਆ, ਥੱਲੇ 15-16 ਲੀਟਰ ਦੇ ਚੱਲਣ ਦੀ ਆ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ?
ਇਹਨੂੰ ਵੀ ਦਿਨ ਮਹੀਨਾ ਹੋਇਆ ਸੂਈ ਨੂੰ।
ਵੀ ਮਹੀਨੇ ਕੁ ਦੇ ਗੇੜੀ ਆ।
ਹਾਂ, ਹੈਗੇ ਵੀ 25 ਦਿਨ ਆ, ਬਾਕੀ ਵੰਡ ਵੁੰਡ ਖਾਂਦੇ ਪੱਠੇ, ਬੱਚਾ ਵੈਸੇ ਲੱਗਦਾ ਨਹੀਂ ਮਹੀਨੇ ਦਾ। ਆ ਕਾਲੀ ਆ ਵੱਛੀ।
ਅੱਛਾ, ਪੱਠੇ ਖਾ ਰਿਹਾ।
ਹਾਂਜੀ, ਵੱਛੀ ਏ,
ਪੱਠੇ ਦਾ ਜਗਰਾਜ ਅਸੀਂ ਕੱਲ ਵੀ ਗੱਲਾਂ ਕਰਦੇ ਸੀ ਵੀ ਅੱਜ ਕੱਲ ਨਸਲ ਬਰੀਡਾਂ ਜੰਮਦੇ ਉਹ ਮੂੰਹ ਮਾਰਨ ਲੱਗ ਪੈਂਦੇ ਆ।
ਜੰਮਦੇ ਖਾਣ ਡੈ ਪੈਂਦੇ। ਹਾਂ ਹਾਂ ਹਾਂ, 25 ਦਿਨਾਂ ਦਾ ਹੋਊਗਾ ਸੰਧੂ ਸਾਹਿਬ, ਫੀਮੇਲ ਕਾਫ ਜੇ ਮਗਰ ਵੱਛੀ।
ਲਓ ਜੀ, ਇਹ ਵੱਛੀ ਆ, ਇੱਕੋ ਮਗਰ ਵੱਛੀ ਆ।
ਹਾਂਜੀ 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 ਹਾਂਜੀ।
ਉਹ ਜਿਹੜੀ ਆਪਾਂ ਤੀਜੇ ਨੰਬਰ ਤੇ ਵੈੜ ਤੁਹਾਨੂੰ ਦਿਖਾਉਣ ਡਏ ਆ, ਠੀਕ ਆ ਜੀ। ਮਹੀਨੇ ਕੁ ਦੀ ਸੂਈ ਆ ਵੱਛੀ ਇਸੇ ਵੈੜ ਦੀ ਆ। ਤੇ ਦੁੱਧ ਕਿੰਨਾ ਦੱਸਿਆ?
ਬਾਕੀ ਥਣ 16-17 ਲੀਟਰ ਦੁੱਧ ਚੱਲਣ ਦੀ। ਬਾਕੀ ਸੰਧੂ ਸਾਹਿਬ ਥਣ ਦਾ ਥੋੜਾ ਜਿਹਾ ਛੋਟਾ, ਮੁੱਠੀ ਨਾਲ ਚਵਾਈ ਹੋ ਜਾਂਦੀ, ਥੋੜੀ ਜਿਹੀ ਚੋਈ ਜਾਂਦੀ ਹੈ ਨਾ।
ਹਾਂਜੀ ਹਾਂਜੀ, ਠੀਕ ਆ ਜੀ, ਦਿਖਾ ਦਿੰਦੇ ਆ।
ਹਾਂ, ਜੇ ਗੂਠਾ ਭੰਨ ਕੇ ਚੋਣੀ ਪੈਂਦੀ।
ਲਓ ਦੋਸਤੋ, ਥਣ ਵੀਰਾਂ ਦਾ ਵੀ ਵੈਸੇ ਛੋਟਾ, ਉੱਪਰੋਂ ਰੁੱਗ ਭਰਿਆ ਜਾਂਦਾ, ਕੋਈ ਬਾਹਲੀ ਦਿੱਕਤ ਨਹੀਂ ਆਉਂਦੀ ਕਿਸੇ ਭਰਾ ਨੂੰ।
ਹਾਂ, ਬਾਕੀ ਸੰਧੂ ਸਾਹਿਬ ਅਡਰ ਕੁਆਲਿਟੀ ਬਹੁਤ ਵਧੀਆ ਦੀ, ਫਿਕਸ ਅਡਰ ਦੀ ਆ।
ਲਓ ਵੀ ਵਾਕਈ ਹਨਾ, ਅੱਗੋਂ ਹੋਰ ਤੇ ਪਿੱਛੋਂ ਡਿਜ਼ਾਈਨ ਹੀ ਹੋਰ ਆ। ਬਾਕੀ ਦੋਸਤੋ ਕੰਪੈਕਟ ਅਡਰ ਦੇ ਵਿੱਚ ਆ, ਬਿਲਕੁਲ ਪੱਥਰ ਵਰਗਾ ਲੇਵਾ, ਠੀਕ ਆ ਜੀ। ਤੇ ਤੁਰਦੀ ਦਾ ਵੈਸੇ ਆਪਾਂ ਨਾਰਮਲੀ ਭਰਾਵਾਂ ਨੂੰ ਪਤਾ ਵੀ ਇੱਕ ਫਿਕਸ ਹਵਾਨਾ ਚੱਡਾ, ਇੱਕ ਜੱਜਮੈਂਟ ਨਹੀਂ ਹੁੰਦੀ ਵੀ ਪਸ਼ੂ ਦਾ ਲੇਵਾ ਨਾਲ ਹੈਗਾ ਜਾਂ ਨਹੀਂ ਹੈਗਾ, ਬਿਲਕੁਲ ਫਿਕਸ ਨਿੱਗਰ ਲੇਵੇ ਦੀ ਆ। ਤੇ ਬਾਕੀ ਦੁੱਧ ਵੀ ਇਹਦੇ ਥੱਲੇ ਕਰਮ ਵਾਲੀ ਦੇ ਚੰਗਾ, ਮਗਰ ਵੱਛੀ ਆ। ਸੋ ਕ੍ਰੋਸ ਅੰਗ ਦੇ ਵਿੱਚ ਇਹ ਜਿਹੜੀ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ। ਤੇ ਪੁੱਜ ਕੇ ਬਣੀ ਆ, ਥੋੜੀ ਪੱਕ ਕੇ ਬਣੀ ਆ, ਇਸ ਕਰਕੇ ਸੂਆ ਪਹਿਲਾ ਹੀ ਆ। ਕਈ ਵਾਰ ਪਸ਼ੂ ਥੋੜੀ ਜਿਹੀ ਨਾਰਮਲ ਸਾਂਭ ਸੰਭਾਲ ਹੋਵੇ ਕਿਸੇ ਭਰਾ ਦੀ ਤੇ ਚੌਂ ਚੌਂ ਪੰਜਾਂ ਪੰਜਾਂ ਸਾਲਾਂ ਦਾ ਜਵਾਨ ਹੋ ਕੇ ਪਸ਼ੂ ਬਣਦਾ ਤੇ ਸੂੰਦਾ, ਉਸ ਅਕੋਰਡਿੰਗ ਜਿਹੜੀ ਇਹ ਪਹਿਲਾ ਸੂਆ ਸੂਈ ਆ। ਆਹ ਲਓ ਜੀ, ਸੋ ਥਣ ਦਾ ਆਹ ਸਾਈਜ਼ ਆ, ਥੋੜਾ ਪਸਮ ਪਸਮ ਕੇ ਹੋਰ ਮਾੜਾ ਮੋੜ ਦੇ ਆਉਂਦਾ ਤਾਂ ਜਾਂ ਸੂਤ ਕੋਈ।
ਹੋ ਜਾਂਦਾ ਸੰਧੂ ਸਾਹਿਬ, ਮਤਲਬ ਕਿ 2 ਕਿਲੋ ਚੋਈ ਜਾਂਦੀ, ਮੁੱਠੀ ਨਾਲ ਚੋਇਆ ਜਾਂਦਾ ਵਾ, ਕਿਉਂਕਿ ਫਿਰ ਪ੍ਰੈਸ਼ਰ ਹੁੰਦਾ, 16-17 ਲੀਟਰ ਦੁੱਧ ਹੈ ਕਰਮਾਂ ਵਾਲੀ ਥੱਲੇ ਤੇ ਫਿਰ ਥਣ ਨਹੀਂ ਚੋਇਆ ਜਾਂਦਾ ਮੁੱਠੀ ਨਾਲ।
ਠੀਕ ਆ, ਚਲ ਦੁੱਧ ਚੰਗਾ ਯਾਰ, ਦੁੱਧ ਚੰਗਾ।
ਹਾਂ ਹਾਂ
ਬਾਕੀ ਦੋਸਤੋ ਦੁੱਧ ਦੇ ਹਿਸਾਬ ਨਾਲ ਹੀ ਗੱਲਬਾਤ ਬਣਨੀ ਹੈ। ਚਲੋ ਜਿੰਨਾ ਫਾਰਮਾਂ ਦੇ ਵਿੱਚ ਮਸ਼ੀਨਾਂ ਮਸ਼ੂਨਾਂ ਹੈਗੀਆਂ ਉਹਨਾਂ ਲਈ ਵੀ ਸੌਖਾ ਰਹੂਗਾ।
ਹਾਂ।
ਤੇ ਵੈਸੇ ਚਵਾਈ ਜਿਹੜੀ ਹੱਥੀਂ ਵੀ ਹੋ ਜਾਂਦੀ ਹੈ, ਬਾਹਲੀ ਮੁਸ਼ਕਲ ਵਾਲੀ ਗੱਲ ਨਹੀਂ ਗੀ।
ਤੇ ਇਹ ਜਗਰਾਜ ਕੀ ਮੁੱਲ ਦੀ ਅੱਜ 16 17 ਕਿਲੋ ਦੁੱਧ, ਚਲੋ ਮਹੀਨੇ ਕੁ ਦੀ ਸੂਈ ਆ?
ਦੋ ਘੱਟ 50 ਹੀ ਦੇ ਦਈਏ।
48 ਦੀ।
ਹਾਂਜੀ।
ਕੋਈ ਲੈਸ ਲੂਸ ਕਰਕੇ ਮਾਲ ਪੂਰਾ ਨਾਪ ਤੋਲ ਕੇ ਅੱਜ ਓਨਾ ਕੁ ਦੇ ਦਈਏ।
42,000 ਰੁਪਏ ਸੰਧੂ ਸਾਹਿਬ ਜੱਸ ਨੂੰ ਦੇ ਦਾਂਗੇ।
42,000 ਦੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਲਓ ਵੀ ਇਹ 42,000 ਦੀ ਤੁਹਾਨੂੰ ਅੱਜ ਐਂਡ ਤੋਂ ਐਂਡ ਜਿਹੜੀ ਵਹਿੜ ਮਿਲ ਜੂਗੀ, ਠੀਕ ਆ ਜੀ। ਤੀਜੇ ਨੰਬਰ ਤੇ ਵਹਿੜ ਦਿਖਾਤੀ ਆ, 42,000 ਦੇ ਵਿੱਚ ਮਿਲ ਜੂਗੀ। ਮਗਰ ਇਹਦੇ ਵੱਛੀ ਆ, ਫੀਮੇਲ ਕਾਫ ਆ। ਇਸ ਤੋਂ ਬਾਅਦ ਨੈਕਸਟ ਆਪਣੇ ਕੋਲ ਜਗਰਾਜ ਜਿਹੜੀ ਆਹ ਵਹਿੜ ਖੜੀ ਆ ਵੀਰ।
ਇਹ ਸੰਧੂ ਸਾਹਿਬ ਪਰਸੋਂ ਹੀ ਸੂਈ ਜੇ ਵੈੜ।
ਪਰਸੋਂ ਦੀ।
ਹਾਂਜੀ, ਦੂਸਰਾ ਸੂਆ ਜੇ, ਕੋਈ ਵੀਰ ਤੀਸਰਾ ਹੀ ਮੰਨ ਲੇ।
ਠੀਕ ਆ ਜੀ।
ਹਾਂਜੀ।
ਠੀਕ ਆ ਜੀ। ਇਹਦੇ ਮਗਰ ਬੱਚਾ ਕਿੱਥੇ ਆ?
ਇਹ ਬੱਚਾ ਨਹੀਂ ਲਿਆਂਦਾ ਇਹਦਾ।
ਅੱਛਾ, ਅੰਦਰ ਹੀ ਆ।
ਆਹ ਨਹੀਂ ਨਹੀਂ, ਆਹ ਦੇਖੋ।
ਠੀਕ ਆ ਜੀ।
ਹਾਂਜੀ, ਬੱਚਾ ਜੇ ਵੀ।
ਆਹ ਬੱਚਾ।
ਹਾਂਜੀ ਹਾਂਜੀ।
ਲਓ ਵੀ ਇਹ ਪਰਸੋਂ ਦੀ ਸੂਈ ਆ ਤੁਹਾਨੂੰ, ਠੀਕ ਆ ਜੀ।
ਬਾਕੀ ਨਾੜੂ ਨਾਲ ਆ ਸੰਧੂ ਸਾਹਿਬ ਜੀ।
ਆਹਾ ਹਾ, ਠੀਕ ਆ, ਠੀਕ ਆ। ਲਓ ਜੀ ਇਹ ਬੱਚਾ, ਠੀਕ ਆ ਜੀ, ਵੈੜ ਦਾ। ਤੇ ਤੀਜਾ ਕੁ ਸੂਆ ਇਹ ਜਿਹੜੀ ਵੈੜ ਸੂਈ ਸਵਾਈ ਆ, ਠੀਕ ਆ ਜੀ।
7 ਲੀਟਰ ਸੰਧੂ ਸਾਹਿਬ ਦੇ ਥੱਲੇ ਬੋਲਾ ਹੈਗਾ ਜੀ।
ਵੀ 7 ਕੁ ਲੀਟਰ ਹੈਗਾ।
ਹਾਂਜੀ ਹਾਂਜੀ, ਬਾਕੀ 10 12 10 12 ਇੰਨਾ ਕੱਢਣਾ ਦੁੱਧ ਨੇ।
ਠੀਕ ਹੈ ਵੀਰੇ। ਵੀ 9 10 10 11 ਲੀਟਰ ਵਾਲੀ ਹੈਗੀ ਆ, ਮਤਲਬ ਕਿ 11 12 ਲੀਟਰ ਤੱਕ।
ਹਾਂ ਹਾਂ। ਹਾਂਜੀ ਹਾਂਜੀ।
ਲੈ ਵੀਰ ਇਹਨੂੰ ਵੀ ਖੋਲ ਕੇ ਦਿਖਾ ਦੇ। ਸੂਆ ਦੋਸਤੋ ਤੀਜਾ, ਤੇ ਅੱਜ ਤੀਜਾ ਚੌਥਾ ਤੀਜਾ ਕੀ ਦਿਨ ਆ, ਠੀਕ ਆ ਜੀ। ਬੌਲੇ ਬੋਲੇ ਜੀ ਅਜੇ ਤੁਰੀ ਫਿਰਦੀ ਆ। ਵੀ 6-7 ਲੀਟਰ ਹੁਣ ਬੌਲਾ ਮੰਨ ਕੇ ਜਗਰਾਜ ਕੋਈ ਸੌਦਾ ਕਰੇ ਵੀ ਤੀਜਾ ਕਦੇ ਨਹੀਂ ਅੱਜ।
ਹਾਂਜੀ ਹਾਂਜੀ, ਬੋਲਾ ਹੀ ਆ ਸੰਧੂ ਸਾਹਿਬ, ਇਹ ਨਹੀਂ ਕਿ ਦੁੱਧ ਹੋਊਗਾ। ਡਰਦੀ ਡਰਦੀ ਆ।
ਕੋਈ ਗੱਲ ਨਹੀਂ, ਐ ਨੂੰ ਲੈ ਜੇ। ਲਓ ਜੀ ਕਰੋ ਚੈੱਕ। ਸੋ ਹਾਈਟ ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਇਹਦਾ ਕੱਦ ਕਾਠ ਆ।
ਹਾਂਜੀ ਹਾਂਜੀ।
ਤੇ ਦੁੱਧ ਮੇਰੇ ਭਰਾ ਜਿਹਨੇ ਤਕਰੀਬਨ ਕੋਈ 10 11 11 12 ਲੀਟਰ ਚਵਾਈ ਕਰਨੀ ਆ, ਠੀਕ ਆ ਜੀ, ਜਾਂ ਘਰ ਦਾ ਸਾਰਨਾ ਸੂਰਨਾ ਕਿਸੇ ਭਰਾ ਨੇ ਚਾਹ ਪਾਣੀ ਦਾ ਵੀ, ਤੇ 10 11 12 ਲੀਟਰ ਤੱਕ ਤਾਂ ਚਵਾਈ ਆਰਾਮ ਨਾਲ ਕਰਾਈ ਚੱਲੂਗੀ। ਤੇ ਹੁਣ ਫਿਲਹਾਲ 7 7 8 7 ਲੀਟਰ ਜਿਹੜਾ ਬੌਲਾ ਹੀ ਬੌਲਾ ਹੈ ਅੱਜ ਤੀਜੇ ਦਿਨ ਦੀ ਸੂਈ ਦੇ ਥੱਲੇ, ਤੇ ਤੀਜਾ ਸੂਆ। ਬਾਕੀ ਚਿਹਰੇ ਮੋਹਰੇ ਤੋਂ ਫੇਸ ਫੂਸ ਕੁਆਲਿਟੀ ਤੋਂ ਤੁਸੀਂ ਇਹ ਜੱਜਮੈਂਟ ਕਰ ਜਾਓਗੇ। ਆ ਲਓ ਜੀ, ਐ ਤਾਂ ਪੂਰੀ ਦੜਾਕ ਹੈ।
ਹਾਂ, ਚਾਲ ਹੀ ਘੋੜੀ ਵਰਗੀ ਇਹਦੀ ਤੇ।
ਹਾਂ ਹਾਂ, ਚਾਲ ਹੀ ਘੋੜੇ ਵਰਗੀ ਆ।
ਹਾਂ
ਲਓ ਵੀ ਠੀਕ ਆ ਜੀ। ਸੋ ਇਹ ਦੋਸਤੋ ਤੀਜਾ ਸੂਆ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਬਾਕੀ ਚੋਣ ਚਵਾ ਦੀ ਜਗਰਾਜ ਇਹਦੀ ਵੀ ਦੇ ਦੇ ਤਸੱਲੀ ਵੀਰਾਂ ਨੂੰ ਵੀਰ।
ਹਾਂ ਸੰਧੂ ਸਾਹਿਬ, ਇੱਕ ਨੰਬਰ ਆ ਚੋਣ ਚਵਾ, ਕੋਈ ਭੂਰ ਛੱਟਾ ਨਹੀਂ, ਥਣ ਘਾਟ ਵਾਧ ਨਹੀਂ ਕੋਈ ਹੈਗਾ।
ਠੀਕ ਆ। ਆਨਲਾਈਨ ਕੋਈ ਭਰਾ ਮੰਗਾਉਂਦਾ ਤੇ ਮਤਲਬ ਕੋਈ ਆਉਣ ਦੀ ਲੋੜ ਨਹੀਂ, ਮਤਲਬ ਤਸੱਲੀ ਤੇ ਲੈ ਕੇ ਜਾ ਸਕਦਾ।
ਹਾਂਜੀ ਹਾਂਜੀ। ਲੋੜ ਨਹੀਂ ਆ, ਵੀਡੀਓ ਕਾਲ ਤੇ ਆਪਣੀ ਜੇ ਤਸੱਲੀ ਤੇ ਵੀ ਖੜਨੀ ਆ, ਪੈਸੇ ਉੱਥੇ ਚੋ ਕੇ ਦੇ ਦੇ।
ਹਾਂਜੀ, ਬਸ ਬਸ।
ਹਾਂਜੀ ਹਾਂਜੀ।
ਤੇ ਇਹ ਅੱਜ ਕਿੰਨੇ ਦੀ ਦੇ ਰਿਹਾ ਵੀਰ?
ਇਹ ਸੰਧੂ ਸਾਹਿਬ 37,000 ਦੇ ਦਈਏ।
37 ਦੀ।
ਹਾਂਜੀ
ਠੀਕ ਆ ਜੀ। ਲੈ ਵੀਰ ਕਰਿਓ ਇਹਨੂੰ 37,000 ਦੀ, ਠੀਕ ਆ ਜੀ। ਥੋੜਾ ਡਰਦੀ ਆ, ਹਾਂ ਡਰਦੀ ਆ, ਹੋਰ ਗੱਲ ਕੋਈ ਨਹੀਂ ਕਿ ਥੋੜਾ ਜਿਹਾ ਤਾਂ ਕਰਕੇ।
ਹਾਂਜੀ ਹਾਂਜੀ।
ਲਓ ਵੀ ਇਹ 37,000 ਦੀ ਵਿੱਚੋਂ ਕੋਈ ਮਾਣ ਤਾਨ ਹੋ ਜਾਊਗਾ
2000 ਛੱਡ ਦਾਂਗੇ।
2000 ਦੇ।
ਹਾਂਜੀ।
ਲਓ ਵੀ 35,000 ਦੀ ਇਹ ਹਾਂ ਨਾ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ 35,000 ਦੀ। ਸੋ ਮਗਰ ਇਹਦੇ ਵੱਛਾ ਮੇਲ ਕਾਫ ਆ ਬੱਚਾ ਇੱਕ ਵਾਰ ਫਿਰ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਆਹ ਬੱਚਾ ਜੇ ਇਸੇ ਵੈੜ ਦਾ।
ਠੀਕ ਆ ਜੀ। ਤੇ ਇਸ ਤੋਂ ਬਾਅਦ ਵੀਰ ਆਪਣੇ ਕੋਲੇ ਆਹ ਜਿਹੜੀ ਆ ਗਈ ਜਰਸੀ ਵਿੱਚ ਹੀ ਕ੍ਰਾਸ ਭਾਵੇਂ ਕੋਈ ਲਾ ਲੇ।
ਹਾਂਜੀ ਸੰਧੂ ਸਾਹਿਬ, ਇਹ ਪਹਿਲਾ ਸੂਆ ਜੀ।
ਇਹ ਵੀ ਪਹਿਲਣ?
ਹਾਂਜੀ।
ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ?
ਤੇ ਇਹਨੂੰ ਵੀ ਸਮਾਂ ਸੰਧੂ ਸਾਹਿਬ ਅੱਜ 8 ਦਿਨ ਹੋਏ ਮੈਲਾ ਮਾਰਨ ਦੀ ਜੀ।
ਲਓ ਵੀ।
ਹਾਂਜੀ, ਇਹਦੇ ਥਣ ਨਹੀਂ ਨਿੱਕੇ, ਵੈਸੇ ਨਿੱਕੇ ਲੱਗਦੇ, ਮੁੱਠੀ ਵਾਲੇ ਬੱਚਾ ਲਾ ਕੇ ਇਹਨੂੰ ਦਿਖਾਉਣਾ। ਇਹਦਾ ਖੋਲੀ ਬੱਚਾ।
ਠੀਕ ਹੈ ਜੀ। ਅੱਜ 8 ਦਿਨ ਹੋ ਗਏ ਆ ਜੀ।
ਹਾਂ।
ਤੇ ਦੁੱਧ ਦੇ ਥੱਲੇ ਹੁਣ ਕਿੰਨਾ?
ਦੁੱਧ ਦੇ ਥੱਲੇ 15 ਲੀਟਰ ਹੈ। ਨਹੀਂ, ਆਹ ਕਾਲਾ ਕਾਲਾ ਵਾ।
ਲਓ ਜੀ, 15 ਲੀਟਰ ਦੋਸਤੋ ਦੁੱਧ, 8 ਕੁ ਦਿਨਾਂ ਦੀ ਸੂਈ ਆ।
ਇਹ ਬੰਦੇ ਤੇ ਵੱਡੀ ਦਾ ਵਾ, ਇਹਨੂੰ ਬੰਦੇ।
ਇਹ ਬੱਚਾ ਫਿਰ ਵੱਡਾ ਆ ਗਿਆ। ਠੀਕ ਆ ਜੀ, 8 ਦਿਨਾਂ ਦੀ ਸੂਈ ਆ ਤਾਂ 15 ਲੀਟਰ ਦੁੱਧ ਦੇ ਥੱਲੇ ਹਾਜ਼ਰ ਆ। ਠੀਕ ਆ ਜੀ, ਬੱਚਾ ਲਾ ਕੇ ਤੇ ਥੋੜਾ ਜਿਹਾ ਪਸਮਾ ਦੇ ਵਿੱਚ ਕਰਕੇ, ਠੀਕ ਆ ਜੀ, ਤੁਹਾਨੂੰ ਥਣ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ।
ਆ ਸੰਧੂ ਸਾਹਿਬ ਹੁਣ ਗਾਂ ਲਾ ਲਿਆ ਤੇ ਬੱਚੇ ਕਾਲੇ ਆ, ਕਿਸੇ ਨੇ ਕਹਿ ਦੇਣਾ ਲਾਇਆ ਨਵਾਂ ਨਵਾਂ ਲਾਇਆ ਵਾ ਹਨਾ।
ਆਹਾ ਨਹੀਂ, ਇਹ ਤਾਂ ਵੀਰ ਵੇਖੋ ਕੁਦਰਤੀ ਆ ਵੀ ਜਿਹੋ ਜਿਹਾ ਟੀਕਾ ਭਰਾ ਦੇ ਉਹੋ ਜਿਹਾ ਬੱਚਾ ਆ ਹੀ ਜਾਂਦਾ।
ਹਾਂ, ਕੁਦਰਤੀ ਕੁਦਰਤੀ, ਬਸ ਬਸ।
ਇਹ ਹੁਣ ਕਿਸੇ ਭਰਾ ਨੇ ਕੋਈ HF ਦਾ ਭਰਾ ਤਾਂ ਕ੍ਰਾਸ ਹੋ ਗਿਆ।
ਵੰਗਾ ਲਿਆ ਦੀ ਮਾੜਾ ਜਿਹਾ।
ਹਾਂ,
ਵੰਗਾ ਵੰਗਾ ਜੂ।
ਲਓ ਜੀ, ਸੋ 15 ਲੀਟਰ ਦੋਸਤੋ ਵੱਛੀ ਥੱਲੇ ਦੁੱਧ ਆਇਆ। ਪਹਿਲਾਂ ਨਹੀਂ ਨਾ ਆਪਣੇ ਜਗਰਾਜ ਆਇਆ, ਪਹਿਲਾ ਸੂਆ ਦੋਸਤੋ ਵੱਛੀ ਜਿਹੜੀ ਏ, ਤੇ 8 ਦਿਨਾਂ ਦੀ ਸੂਈ ਥੱਲੇ 15 ਲੀਟਰ ਇੱਕ ਵਾਰੀ ਫੇਰ ਕਨਫਰਮ ਕਰ ਦਿੰਨੇ ਆ।
ਪਹਿਲਣ ਪਹਿਲਣ ਸੰਧੂ ਸਾਹਿਬ, ਪਹਿਲਣ।
ਮਗਰ ਬੱਚਾ, ਤੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ। ਠੀਕ ਹੈ ਜੀ, ਵੀ ਥਣ ਥੁਣ ਜਿਹੜਾ ਪਸਮ ਪਸਮ ਕੇ ਨਿਕਲ ਆਉਂਦਾ। ਠੀਕ ਆ, ਬਿਲਕੁਲ ਬਦਾਮੀ ਰੰਗ ਦੇ ਵਿੱਚ ਆ, ਲਾਲ ਰੰਗ ਵੀ ਆਪਾਂ ਕਹਿ ਦਿੰਦੇ ਆ ਵੀ ਲਾਲ ਰੰਗ ਦੇ ਵਿੱਚ ਆ ਵੈੜ ਤੇ ਕ੍ਰਾਸ ਵੈੜ ਆ।
ਬੰਦ ਖੁਲਾ ਖੁਲਾ ਆ ਲੈਂਦੇ ਸੁਖੇ ਬੰਦ।
ਆਹ ਦੇਖੋ ਜੀ, ਚੋਣ ਚਾਣ ਤਾਂ ਪੂਰੀ ਏ ਹੈ।
ਹਾਂ ਸੰਧੂ ਸਾਹਿਬ, ਪੂਰੀ ਪੋਲੀ ਹੈ ਇਹਦੇ।
ਹਾਂ, ਚੋਣ ਚਾਣ ਦੀ ਤਾਂ ਕੋਈ। ਲਓ ਜੀ, ਠੀਕ ਆ ਦੋਸਤੋ, ਤਸੱਲੀ ਤੇ ਇਹਦਾ ਵੀ ਤੁਸੀਂ ਸੌਦਾ ਕਰ ਲਿਓ। 8 ਦਿਨਾਂ ਦੀ ਸੂਈ ਆ ਤੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਨਾਲ ਦੀ ਨਾਲ ਹੀ ਤੁਹਾਨੂੰ ਦਿਖਾ ਦਿੱਤੀ ਆ। ਠੀਕ ਆ ਜੀ, ਸੋ ਭੂਰ ਛੱਟੇ ਦਾ ਕੋਈ ਲਾਂਭਾ ਨਹੀਂਗਾ, ਬਾਕੀ ਥਣ ਕੱਢ ਆਉਂਦੀ ਆ।
ਦੇਖੋ ਸੰਧੂ ਸਾਹਿਬ, ਪੂਰੇ ਥਣ ਕੱਢ ਆਈ। ਚੱਲ ਪੁੱਤ।
ਥੋੜਾ ਜਿਹਾ ਪਸਮਾ ਤੋਂ ਪਹਿਲਾਂ ਥੋੜੀ ਜਿਹੀ ਹੋਰ ਦਿੱਖ ਹੁੰਦੀ ਆ, ਕਿਉਂਕਿ ਪਹਿਲਾ ਸੂਆ ਵੱਛੀ ਆ, ਚਵਾਈਆਂ ਚਵੂਈਆਂ ਦੇ ਵਿੱਚ ਆਉਣ ਤੋਂ ਬਾਅਦ ਤੇ ਥਣ ਥੁਣ ਜਿਹੜਾ ਦੋਸਤੋ ਪਹਿਲੇ ਸੂਏ ਪਸ਼ੂ ਬਣਾ ਜਾਂਦਾ ਗਾ, ਦੂਜੇ ਸੂਏ ਕਰਮਾਂ ਵਾਲੀ ਹੋਰ ਵੀ ਬਣ ਜੂਗੀ। ਠੀਕ ਹੈ ਜੀ, ਉੱਤੋਂ ਵੀ ਬਣ ਜੂਗੀ ਤੇ ਥੱਲੇ ਵੀ ਬਣ ਜੂਗੀ।
ਬਾਕੀ ਸੰਧੂ ਸਾਹਿਬ ਕੱਦ ਦੇ ਹਿਸਾਬ ਨਾਲ ਕਿਸੇ ਨੇ ਮੰਨਣਾ ਨਹੀਂ, ਇੰਨਾ ਦੁੱਧ ਹੋਊਗਾ ਥੱਲੇ।
ਵੈਸੇ ਜਗਰਾਜ ਕਈ ਵਾਰਾਂ ਤਾਂ ਹੁੰਦਾ ਨਾ ਬੰਦੇ ਨੂੰ ਵੀ, ਕਈ ਵਾਰਾਂ ਦੇ ਮਨ ਦੇ ਵਿੱਚ ਹੋਊਗਾ ਵੀ ਯਾਰ 15 ਲੀਟਰ ਕਹਿ ਹੀ ਦਿੱਤਾ, ਪਤਾ ਨਹੀਂ ਚੋਣਾ ਕਿ ਨਹੀਂ ਚਵਾਉਣਾ।
ਹਾਂ, ਬਸ ਬਸ।
ਤੇ ਇਹ ਆਪਾਂ ਨੂੰ ਵੀ ਪਤਾ ਵੀ ਕੋਈ ਸੱਜਣ ਦੂਰੋਂ ਨੇੜਿਓਂ ਆ ਗਿਆ ਤੇ ਵੀ ਚਵਾਉਣਾ ਵੀ ਹੈਗਾ।
ਬੱਚੇ ਲਾਗੇ ਰੱਖ ਲੈ, ਬੱਚੇ ਲਾਗੇ ਨੂੰ।
ਹਾਂ, ਲਓ ਵੀ ਠੀਕ ਆ। ਤੇ ਇਹ ਹੁਣ ਵੀਰ ਕੀ ਇਹਦਾ ਮੁੱਲ ਕਰਤਾ ਫਿਰ?
ਮੁੱਲ ਸੰਧੂ ਸਾਹਿਬ 40,000 ਦੀ ਦੇ ਦਈਏ।
40,000 ਦੀ ਲੈਸ ਕਰਕੇ ਕਿੰਨੇ ਦੀ ਦੇ ਦੇਈਏ ਜੋ?
ਹਾਂਜੀ, 36,000 ਦੀ ਸੰਧੂ ਸਾਹਿਬ ਦੇ ਦਾਂਗੇ।
ਐਂਡ ਤੋਂ ਐਂਡ 35% ਤੋਂ ਐਂਡ ਹੀ ਹੋ ਗਿਆ ਕੰਮ,
1000 ਡਾ ਦਈਏ, 35 ਦੇ ਦਾਂਗੇ।
35 ਪੂਰੇ ਦੀ ਜਾਣ ਦੇਗੇ।
ਹਾਂਜੀ,
ਲਓ ਵੀ 35,000 ਦੀ ਤੇ 15 ਕਿਲੋ ਦੁੱਧ ਆ, ਤੇ 15 ਦਾ ਵੀ ਜਗਰਾਜ ਕੋਈ 14 ਮੰਨ ਕੇ ਸੌਦਾ ਕਰ ਲੇ।
ਉਹ ਸੰਧੂ ਸਾਹਿਬ ਅਗਲੀ ਦੀ ਆਪਣੀ ਮਰਜ਼ੀ, ਜਿਹੜਾ ਆਪਾਂ ਸਹੀ ਇਥੋਂ 15 ਚਵਾ ਦਾਂਗੇ।
ਲਓ ਵੀ ਇੱਥੋਂ ਦੋਸਤੋ 15 ਲੀਟਰ ਹੀ ਤੁਸੀਂ ਚੋ ਕੇ ਤਸੱਲੀ ਕਰਕੇ ਲੈ ਜਿਓ, ਠੀਕ ਆ ਜੀ।
ਹਾਂਜੀ।
ਸੋ ਵੱਛੀ ਨਵਾਂ ਅੰਗ ਆ, ਪਹਿਲਾ ਸੂਆ ਪਲੂਣ ਵੱਛੀ ਸੂਈ ਆ, ਠੀਕ ਆ ਜੀ। ਤਾਂ 35,000 ਦੀਆਂ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ 40,000 ਡਿਮਾਂਡ ਆ ਤੇ ਕਸਰਾਂ ਕੁਸਰਾਂ ਕੱਢ ਕੇ ਜਿਹੜੀ ਤੁਹਾਨੂੰ ਇਹ 35,000 ਦੀ ਮਿਲ ਜੂਗੀ ਅੱਜ ਐਂਡ ਤੋਂ ਐਂਡ।
ਹਾਂ।
ਲਓ ਵੀ ਠੀਕ ਆ ਜੀ, ਇਹ ਮੂੰਹ ਮੱਥੇ ਤੋਂ ਆ, ਬਾਕੀ ਇਹ ਹਾਈਟ ਕੱਦ ਦੀ ਵੱਛੀ ਆ।
ਖਲੋਇਆ ਖਲੋਇਆ। ਹੂੰ ਹੂੰ।
ਤੇ ਇਸ ਤੋਂ ਬਾਅਦ ਸੈਕੰਡ ਇੱਧਰ ਆਪਣੇ ਕੋਲ ਜਿਹੜੀ ਸੈਕੰਡ ਲਾਸਟ ਇੱਕ ਜਗਰਾਜ ਵੀਰ ਇੱਕ ਆ ਗਈ ਕ੍ਰੋਸ ਅੰਗ ਦੇ ਵਿੱਚ, ਰਾਠੀ ਭਾਵੇਂ ਕ੍ਰੋਸ ਮੰਨ ਲਏ ਕੋਈ, ਤੇ ਇਹਦਾ ਕੀ ਵੇਰਵਾ?
ਹਾਂਜੀ। ਹਾਂ ਹਾਂ। ਇਹ ਸੰਧੂ ਸਾਹਿਬ 20 ਕੁ ਦਿਨਾਂ ਦੀ ਸੂਈ, ਬੱਚਾ ਜੇ ਇਹਦੇ ਮਗਰ ਵੀ। ਉਹ ਨਿੱਕਾ ਜਿਹਾ ਲੱਗਦਾ ਤੇ 10 ਕੁ ਦਿਨਾਂ ਦਾ ਹੀ ਆ।
ਅੱਛਾ ਜੀ, ਅੱਛਾ ਆਹ ਬੱਚਾ ਲੈ 20 ਕੁ ਦਿਨਾਂ ਦੀ ਸੂਈ ਆ।
ਹਾਂ ਹਾਂ, ਆਹ ਵਾਲਾ। ਹਾਂਜੀ ਹਾਂਜੀ।
ਲਓ ਜੀ, ਸੋ 20 ਕੁ ਦਿਨਾਂ ਦਾ ਸੂਆ, ਠੀਕ ਆ ਜੀ। ਤੇ ਇਹਦੇ ਥੱਲੇ ਦੁੱਧ ਹੁਣ ਜਗਰਾਜ ਕਿੰਨਾ ਬਈ?
ਦੁੱਧ ਸੰਧੂ ਸਾਹਿਬ 10 ਲੀਟਰ ਹਾਜ਼ਰ ਜੀ।
10 ਲੀਟਰ।
ਹਾਂਜੀ, ਧੱਕ ਥੋੜਾ ਦੇਖ ਘੱਟ ਆ, ਧੱਕ ਗਾਂਹ ਨੂੰ ਰੱਖਦੀ ਆ।
ਠੀਕ ਆ,
ਗਾੜ ਦੀ ਜ਼ਿਆਦਾ ਹੈ, 4 ਕਿਲੋ ਗਾੜ ਹੈਗੀ ਆ, ਮਗਰ ਘੱਟ ਥੋੜਾ ਦੁੱਧ।
ਹਾਂ ਹਾਂ, ਠੀਕ ਆ, ਠੀਕ ਆ।
ਹਾਂਜੀ।
ਵੀ ਹੁਣ ਮੌਕੇ ਤੇ 10, ਲਓ ਜੀ 10 ਕਿਲੋ ਰੈਡੀ ਦੁੱਧ ਜਿਹੜਾ ਇਹਦੇ ਥੱਲੇ ਹੁਣ ਮੌਕੇ ਤੇ, ਠੀਕ ਆ ਜੀ।
10 ਕਿਲੋ ਰੈਡੀ ਹੋਊਗਾ।
20 ਦਿਨਾਂ ਦੀ ਸੂਈ ਆ ਤੇ ਸੂਇਆਂ ਦੇ ਵਿੱਚ ਦੂਜਾ ਕੋਈ ਭਰਾ ਮੰਨ ਕੇ ਸੌਦਾ ਕਰ ਲਵੇ, ਠੀਕ ਆ।
ਹਾਂਜੀ ਸੰਧੂ ਸਾਹਿਬ, ਦੂਜਾ ਮੰਨ ਲੈ, ਤੀਜਾ ਮੰਨ ਲੈ ਕੋਈ।
ਬਸ ਜੀ ਬਸ,
ਥੋੜੀ ਧੱਕ ਗਾਂਹ ਨੂੰ ਹੈ ਇਹਦੀ।
ਆ ਵੀ ਲੇਵਾ ਥੋੜਾ ਜਿਹਾ ਗਾਂਹ ਰੱਖਦੀ ਆ।
ਹਾਂਜੀ ਹਾਂਜੀ।
ਲਓ ਵੀ ਠੀਕ ਆ। ਸੋ ਇਸ ਵਕਤ 10 ਕਿਲੋ ਦੁੱਧ ਆ, ਠੀਕ ਆ ਜੀ। ਬਾਕੀ ਦੁੱਧ ਵੀ ਇਹਨਾਂ ਕਰਮਾਂ ਵਾਲੀਆਂ ਮੱਝਾਂ ਦੇ ਬਰਾਬਰ ਹੀ ਆਪਾਂ ਕਹਿ ਦਿੰਦੇ ਆ, ਬਿਲਕੁਲ ਚਿੱਟਾ ਦੁੱਧ ਤੇ ਫੈਟ ਫੂਡ ਦੇ ਵਿੱਚ ਵੀ ਚਲੋ
ਹਾਂ, ਮੱਝਾਂ ਦੇ ਬਰਾਬਰ ਹੀ ਹੈ ਇਹਨਾਂ ਦਾ। ਬਾਕੀ ਪਲੀ ਪੁਲੀ ਬਹੁਤ ਜ਼ਿਆਦੀ ਆ।
ਆ। ਸੋ ਹਾਈਟ ਬੇਸ਼ੱਕ ਦੋਸਤੋ ਮੀਡੀਅਮ ਆ, ਬਾਕੀ ਪਲੀ ਸਾਬੀ ਪੂਰੀ ਆ।
ਹਾਂਜੀ, ਬਾਕੀ ਸੰਧੂ ਸਾਹਿਬ ਚੋਣ ਵੀ ਠੰਡੀ ਆ, ਕੋਈ ਵੰਗਾ ਨਹੀਂ ਪਾਈਦਾ ਇਹਨੂੰ।
ਅੱਛਾ ਜੀ, ਬੱਚਾ ਇਸੇ ਤਰ੍ਹਾਂ ਛੱਡ ਕੇ ਇਸ ਤਰ੍ਹਾਂ ਬਹਿ ਜਾਈਦਾ ਥੱਲੇ।
ਹਾਂਜੀ। ਹਾਂ ਹਾਂ, ਇਸ ਤਰ੍ਹਾਂ ਬਹਿ ਜਾਈਦਾ ਜੀ।
ਲਓ ਵੀ ਉਸੇ ਤਰ੍ਹਾਂ ਦੋਸਤੋ ਬੱਚਾ ਛੱਡਣਾ ਤੇ ਇਸੇ ਤਰ੍ਹਾਂ ਬੈਠ ਕੇ ਚਵਾਈ ਕਰਨੀ ਆ।
ਬੰਦ।
ਵੰਗਾ ਰੱਸੀ ਵੀ ਚਲੋ ਇਹ ਨਹੀਂ ਹੈਗਾ ਆਪਾਂ ਵੀ ਨਾਰਮਲੀ ਆਪਾਂ ਗਰਮ ਪਸ਼ੂਆਂ ਨੂੰ ਵੰਗਾ ਰੱਸੀ ਪਾਉਣੇ ਆ, ਕਈ ਵਾਰ ਵੈਸੇ ਵੀ ਚਲੋ ਕਿਸੇ ਭਰਾ ਦਾ ਹੁੰਦਾ ਵੀ ਪਸ਼ੂ ਗਾਂ ਜਿਹੋ ਜਿਹਾ ਮੌਸਮ ਆ ਜਾਣਾ, ਠੀਕ ਆ ਜੀ, ਕੋਈ ਲੱਤ ਛੱਡ ਵੈਸੇ ਪਸ਼ੂ ਲਾ ਲੂ ਜਾਂਦਾ, ਲੱਤ ਚੁੱਕ ਜਾਂਦਾ, ਕੋਈ ਵੰਗਾ ਰੱਸੀ ਪਾਉਣੀ ਮਾੜੀ ਗੱਲ ਨਹੀਂ ਗੀ, ਪਰ ਇਹਨੂੰ ਜਿਹੜਾ ਨਹੀਂ ਪਾਉਣ ਦੀ ਲੋੜ, ਇਸੇ ਤਰ੍ਹਾਂ ਬੈਠ ਕੇ ਚਵਾਈ ਕਰ ਲਓਗੇ।
ਹਾਂ ਹਾਂ। ਬਾਕੀ ਸੰਧੂ ਸਾਹਿਬ ਪਾਈਦਾ ਹੀ ਆ ਇਹਨੂੰ। ਹੂੰ ਹੂੰ।
ਆਹ ਵੇਖੋ ਜੀ, ਸੋ ਸਾਈਜ਼ ਮਗਰਲੇ ਨਾਲ ਮਗਰਲਾ ਤੇ ਅਗਲੇ ਨਾਲ ਅਗਲਾ, ਬਿਲਕੁਲ ਥਣ ਦਾ ਬਰਾਬਰ ਆ। ਅੱਛਾ ਜਗਰਾਜ, 10 ਕਿਲੋ ਦੁੱਧ 20 ਦਿਨਾਂ ਦੀ ਸੂਈ ਹੈ ਬੈੜ, ਇਹ ਕਿੰਨੇ ਦੀ ਅੱਜ ਦੇ ਰਹੇ ਆ ਭਰਾ?
ਹਾਂਜੀ। ਸੰਧੂ ਸਾਹਿਬ ਵੀ ਜੱਸ ਨੂੰ 35 ਦੇ ਦਈਏ।
35,000 ਦੀ।
ਹਾਂਜੀ ਹਾਂਜੀ।
ਠੀਕ ਆ, ਮਾਂ ਭਾ ਪੜਤੇ ਜੀ ਆ, ਮਤਲਬ ਕਿਸੇ ਭਰਾ ਨੇ ਮਤਲਬ ਵੀ 30 35 35,000 ਤੋਂ ਸਟਾਰਟਿੰਗ ਕਰਨੀ ਹੈ ਤੇ ਆ ਜਾਵੇ ਆਪਣੇ ਕੋਲ।
ਹਾਂਜੀ ਹਾਂਜੀ। ਹਾਂ ਹਾਂ। ਸੰਧੂ ਸਾਹਿਬ ਬਾਕੀ ਕੋਈ ਆ ਕੇ ਇਹ ਨਾ ਆਖੇ 35 ਕਹਿਤਾ ਤੇ ਇੱਥੇ ਆਏ ਕੋਈ ਆਖੇ 25 ਦੇ ਦੇ, 30 ਦੇ ਦੇ, ਇਹੋ ਗੱਲ ਨਹੀਂ, ਜਿਹੜਾ ਰੇਟ ਕਹਿਤਾ ਉੱਥੇ ਹੋਣੀ ਜੀ।
ਲਓ ਵੀ ਇਹ 35,000 ਦੀ। <laughs> ਠੀਕ ਆ ਜੀ।
ਹਾਂਜੀ। ਕਈ ਮੇਰੇ ਵੀਰ ਭਰਾ ਫੋਨ ਕਰਦੇ ਆ, ਤੁਸੀਂ 35 ਮੁੱਲ ਹੀ ਕਰਨ ਦੇ ਜੇ ਖਰੇ।
ਲਓ ਵੀ <laughs> ਨਹੀਂ ਦੋਸਤੋ ਡਿਮਾਂਡ ਇੱਕ ਵੱਖਰੀ ਸ਼ੈ ਆ, ਜਿੱਥੇ ਬਿਲਕੁਲ ਤੁਹਾਨੂੰ ਮਿਲ ਜਾਣੀ ਆ ਉਹ 35,000 ਰੁਪਈਆ ਲੈਣ ਦੇ ਨਾਲ ਆਇਆ।
ਹਾਂਜੀ ਹਾਂਜੀ।
ਇੱਧਰ ਇੱਕ ਹੋਰ ਤੁਹਾਨੂੰ ਜਰਸੀ ਅੰਗ ਦੇ ਵਿੱਚ ਦਿਖਾ ਦਿੰਦੇ ਆ।
ਹਾਂ ਸੰਧੂ ਸਾਹਿਬ ਜਰਸੀ ਕ੍ਰੋਸ ਜੇ।
ਆਹ ਵੇਖੋ ਜੀ,
ਇਹਦਾ ਸੰਧੂ ਸਾਹਿਬ ਮਗਰਲਾ ਥਣ ਅੱਧਾ ਜੇ, ਪਹਿਲਾਂ ਸੰਧੂ ਸਾਹਿਬ ਦਾ ਬਰਾਬਰ ਹੀ ਥਣ, ਬਾਅਦ ਸੂਕੇ ਹੋ ਗਿਆ, ਚਲੋ ਬਾਅਦ ਘਾਟ ਹੋ ਜਾਂਦੀ ਆ।
ਹਾਂ ਹਾਂ, ਲਓ ਜੀ ਬਹਿਣੀ ਵਾਲਾ ਮਗਰਲਾ ਥਣ ਆ, ਠੀਕ ਆ ਜੀ, ਬਹਿਣੀ ਵਾਲਾ ਮਗਰਲਾ ਥਣ ਅੱਧਾ ਆਉਂਦਾ, ਠੀਕ ਆ ਜੀ।
ਹਾਂ।
ਕੰਪੇਅਰ ਕਰਕੇ ਆਪਾਂ ਇੱਕ ਬਹਿਣੀ ਵਾਲੇ ਮਗਰਲੇ ਥਣ ਦੇ ਨਾਲ, ਤੇ ਲੰਬੀ ਲੰਬੀ ਬੜੀ ਆ ਵੈੜ, ਜਰਸੀ ਬਰੀਡ ਦੇ ਵਿੱਚ ਆ ਜਾਂਦੀ। ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਜਗਰਾਜ?
ਸਮਾਂ ਇਹਨੂੰ ਸੰਧੂ ਸਾਹਿਬ 10 ਕੁ ਦਿਨ ਹੋਏ ਜੇ।
10 ਕੁ ਦਿਨ ਹੀ ਹੋਏ ਸਾਰੇ।
ਹਾਂ, ਬੱਚਾ ਸੰਧੂ ਸਾਹਿਬ ਇਹਦਾ ਅੰਦਰ ਜੇ, ਬੱਚਾ ਥੋੜਾ ਡਾਊਨ ਆ।
ਬੱਚਾ ਡਾਊਨ ਆ।
ਹਾਂ।
ਇਹ ਜਦੋਂ ਮਤਲਬ ਕਿ ਸੂਈ ਸੀ ਸੱਜਰ ਬਿਲਕੁਲ ਤਾਜੀ ਸੂਈ ਸੀ, ਉਦੋਂ ਬਰਾਬਰ ਸੀ ਕੰਮ?
ਤਾਜੀ ਤਾਜੀ, ਹਾਂ, ਬਰਾਬਰ ਹੀ।
ਠੀਕ ਆ।
ਬਾਅਦ ਵਿੱਚ ਹੋਇਆ ਜੀ।
ਠੀਕ ਆ। ਲਓ ਵੀ ਇਹ ਦੋਸਤੋ ਮਗਰਲੇ ਥਣ ਦੀ ਗੱਲਬਾਤ ਵੀਰ ਨੇ ਦੱਸ ਹੀ ਦਿੱਤੀ ਆ। ਤੇ ਦੁੱਧ ਇਹਦੇ ਥੱਲੇ ਹੁਣ ਕਿੰਨਾ ਵੈਸੇ ਟੋਟਲ ਹੈ?
13 14 ਲੀਟਰ ਤੇ ਚੱਲਣ ਦੀ ਸੰਧੂ ਸਾਹਿਬ, 13 14 ਲੀਟਰ ਤੇ।
13 14 ਲੀਟਰ।
ਹਾਂਜੀ।
ਲਓ ਜੀ 13 14 ਲੀਟਰ ਦੁੱਧ।
15 ਲੀਟਰ ਸੰਧੂ ਸਾਹਿਬ ਆਰਾਮ ਨਾਲ ਚਵਾ ਜਾਣਾ, ਥਣ ਥਣ ਬਹੁਤ ਵਧੀਆ ਲੱਗਾ ਇਹਨੂੰ।
ਲਓ ਜੀ 13 14 ਲੀਟਰ ਦੁੱਧ ਆ, ਠੀਕ ਆ ਜੀ। ਆਹ ਜਿਹੜਾ ਬਿਲਕੁਲ ਆਪਾਂ ਤੁਹਾਨੂੰ ਇੱਕ ਬਹਿਣੀ ਵਾਲੀ ਸਾਈਡ ਤੋਂ ਬਿਲਕੁਲ ਸੱਜੇ ਪਾਸਿਓਂ ਦਿਖਾ ਰਹੇ ਆ ਥਣ, ਤਸੱਲੀ ਨਾਲ ਵੇਖ ਲਿਆ ਜੇ, ਠੀਕ ਆ ਜੀ। ਤੇ ਬਹਿਣੀ ਵਾਲਾ ਜਿੱਥੋਂ ਆਪਾਂ ਨਾਰਮਲੀ ਇੱਕ ਬੈਠ ਕੇ ਚਵਾਈ ਕਰਦੇ ਆ ਖੱਬੇ ਪਾਸੇ, ਠੀਕ ਆ ਜੀ, ਉਧਰਲੇ ਮਗਰਲੇ ਥਣ ਦੀ ਜਿਹੜੀ ਅੱਧੀ ਆ, ਅੱਧਾ ਥਣ ਵਰਦਾ, ਉਹ ਮੇਰਾ ਭਰਾ ਥੋੜਾ ਬਹੁਤਾ ਕੋਈ ਇੱਕ ਟ੍ਰੀਟਮੈਂਟ ਕਰ ਲੂਗਾ ਅਗਲੇ ਸੂਏ ਦੇ ਵਿੱਚ ਤੇ ਉਹ ਧਾਰਾਂ ਬਰਾਬਰ ਹੋ ਸਕਦੀਆਂ ਨੇ, ਠੀਕ ਆ। ਫਿਲਹਾਲ ਜਿਹੜੀ ਅੱਜ ਤੁਹਾਨੂੰ ਦੱਸ ਕੇ ਦੇਣ ਦਾ ਮਤਲਬ ਇਹੋ ਹੀ ਹੈ ਵੀ ਕੋਈ ਭਰਾ ਨੂੰ ਫਿਰ ਜਿਹੜਾ ਵੀ ਇਹਨੂੰ ਖਰੀਦੂਗਾ, ਠੀਕ ਆ ਜੀ, ਉਹਨੂੰ ਪਤਾ ਹੋਵੇ।
ਕੱਦ ਕਾਠ ਤੇ ਬਹੁਤ ਜ਼ਿਆਦਾ, ਬਸ ਥਣ ਦੀ ਜਿਹੜੀ ਬਾਜੀ ਲੱਗ ਗਈ ਇਹਨੂੰ।
ਹਾਂ, ਇਹ ਕੱਦ ਕਾਠ ਤੇ ਜਿਵੇਂ ਪੰਜਾਬ ਵਾਲੀ ਜਰਸੀ ਦੇ ਨਾਲ ਦਾ ਹੀ ਆ ਵੀ ਵੱਡਾ ਕੱਦ ਕਾਠ ਆ।
ਹਾਂਜੀ ਹਾਂਜੀ।
ਤੇ ਸੂਬਿਆਂ ਦੇ ਵਿੱਚ ਵੀ ਆਪਦੀ ਸਮਝ ਮੇਰਾ ਭਰਾ ਵੇਖ ਲਿਓ, ਕੋਈ ਦੂਜਾ ਵੇਖ ਲਿਓ, ਕੋਈ ਤੀਜਾ ਮੰਨ ਕੇ ਸੌਦਾ ਕਰ ਲਿਓ। ਬਾਕੀ ਪੂਰੀ ਆਪਾਂ ਕਹਿ ਸਕਦੇ ਹਾਂ ਮਜ਼ਬੂਤ ਆ, ਕਿਸੇ ਪਾਸਿਓਂ ਵੀ ਉਹ ਗੱਲਬਾਤ ਨਹੀਂ ਹੈਗੀ ਕਿ ਆ ਵੇਖੋ ਸੋਹਣੀ ਫੇਸ ਕੁਆਲਿਟੀ ਆ, ਬਾਕੀ ਕੱਦ ਕਾਠ ਚੰਗਾ, ਲੰਬੀ ਲੰਬੀ ਪੂਰੀ ਆ। ਹਾਂ ਤੋਰ ਲਓ ਜੀ। ਸੋ ਬਾਕੀ ਵਹਿੜਾਂ ਬਹੁਤ ਆ ਦੋਸਤੋ, ਵਹਿੜਾਂ 6 7 7 ਨਗ ਨੇ ਟੋਟਲ। ਜਿਹੜਾ ਵੀ ਐਨੀਮਲ ਜਿਹੜੇ ਵੀ ਫਾਰਮਰ ਭਰਾ ਨੂੰ ਪਸੰਦ ਆਊਗਾ ਉਹਦੇ ਬਾਰੇ ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਲਿਓ, ਠੀਕ ਆ ਜੀ। ਸੋ ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਤੁਹਾਨੂੰ ਪ੍ਰੋਪਰ ਦੇ ਦਿੱਤੀ ਆ। ਭਾਅ ਪੜਤਾ ਵੀ ਬੜਾ ਜਾਇਜ਼ ਆ, ਛੋਟੇ ਛੋਟੇ ਮੁੱਲ ਬਹੁਤੇ ਵੀਰ ਲੱਭਦੇ ਆ ਵੀ ਤਕਰੀਬਨ ਭਾਅ ਪੜਤੇ ਦੇ ਵਿੱਚ ਸਾਨੂੰ ਪਸ਼ੂ ਮਿਲ ਜੇ ਵੀ ਜ਼ਿਆਦੇ ਪੈਸੇ ਨਹੀਂ ਲਾਉਣੇਗੇ।
ਚੱਲ ਪੁੱਤ।
ਉਹਨਾਂ ਵੀਰਾਂ ਦੇ ਲਈ ਇਹ ਸਾਰੇ ਕ੍ਰੋਸ ਅੰਗ ਅੱਜ ਵੀਰ ਜਗਰਾਜ ਸਿੰਘ ਉਹਨਾਂ ਦੇ ਕੋਲ ਵਿਕਾਊ ਆ। ਤੇ ਇਹਦਾ ਮੁੱਲ ਵੀ ਜਗਰਾਜ ਦੱਸ ਦੇ ਕੀ ਕਰਦੇ ਆ ਵੈੜ ਦਾ?
ਸੰਧੂ ਸਾਹਿਬ 30,000 ਦੀ ਜੈਸ ਨੂੰ ਦੇਣੀ ਜੀ ਆਪਾਂ, 30,000 ਦੀ।
ਹਾਂਜੀ 30,000 ਦੀ।
ਹਾਂਜੀ ਹਾਂਜੀ।
ਲਓ ਵੀ 30,000 ਦੀ ਹਾਂ ਜਾਂ ਨਾ ਜਿਹੜੀ ਦੋਸਤੋ ਵੀਰਾਂ ਦਾ ਵੀ ਇਹ ਵੈੜ ਦੇ ਦਿਆਂਗੇ।
ਬਾਕੀ ਸੰਧੂ ਸਾਹਿਬ ਇੰਨੇ ਦੁੱਧ ਵਾਲੀ ਜੇ 45 50 ਤੋਂ ਘੱਟ ਨਹੀਂ ਵੈੜ ਕਿਸੇ ਨੇ ਦੇਣੀ ਹੈ, ਚਲੋ ਥਣ ਦੇ ਕਰਕੇ ਇਹਨੇ ਘਰੇ ਦੁੱਧ ਚੋਣਾ।
ਬਿਲਕੁਲ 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 ਜੀ ਬਿਲਕੁਲ।
ਹਾਂਜੀ।
ਲਓ ਵੀ 30,000 ਦੀ ਇਹ ਵੈੜ ਮਿਲ ਜੂਗੀ, ਠੀਕ ਆ ਜੀ, ਇਹ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਸੋ ਆਹ ਵੈੜਾਂ ਜਿਹੜੀਆਂ ਅੱਜ ਜਗਰਾਜ ਦੇ ਕੋਲ ਵਿਕਾਊ ਆ। ਜਗਰਾਜ ਇੱਕ ਨੰਬਰ ਬੋਲ ਦੇ ਵੀਰ।
ਨੰਬਰ ਸੰਧੂ ਸਾਹਿਬ 83604 00386।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਵੀ ਇਹ ਨੰਬਰ ਆ ਸਕਰੀਨ ਦੇ ਉੱਤੇ ਚੱਲਣ ਡਿਆ ਦੋਸਤੋ, ਨੰਬਰਾਂ ਤੇ ਕਾਲ ਕਰੋ। ਤੇ ਭਰਾ ਵਪਾਰ ਦਾ ਕੰਮ ਕਰਦਾ, ਇਸੇ ਤਰ੍ਹਾਂ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਨਵੇਂ, ਠੀਕ ਆ ਜੀ। ਤੇ ਨਵੇਂ ਪਸ਼ੂਆਂ ਦੀ ਆਇਆਂ ਦੀ ਡਿਟੇਲ ਆ ਉਹ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।